ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਉਸ ਸਮੇਂ ਹਾਲਾਤ ਤਣਾਅਪੂਰਨ ਹੋ ਗਏ ਜਦੋਂ ਇੱਕ ਐਕਟਿਵਾ ਸਵਾਰ ਅਤੇ ਇੱਕ ਸੈਂਟਰੋ ਕਾਰ ਸਵਾਰ ਨੌਜਵਾਨ ਦੀ ਟੱਕੀ ਬਹਿਨਸਬਾਜ਼ੀ ਤੋਂ ਬਾਅਦ ਦੋਵਾਂ ਵਿਚਾਲੇ ਆਪਸ ਵਿੱਚ ਹੱਥੋਪਾਈ ਦੇਖਣ ਨੂੰ ਮਿਲੀ ਇਸ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੋਹਾਂ ਨੂੰ ਸਮਝਾਉਣ ਦੀ ਲੱਖ ਕੋਸ਼ਿਸ਼ ਕੀਤੀ ਗਈ ਲੇਕਿਨ ਦੋਹਾਂ ਤੇਰੇਮ ਵੱਲੋਂ ਇੱਕ ਦੂਸਰੇ ਨਾਲ ਹੱਥੋਪਾਈ ਜਾਰੀ ਰੱਖੀ ਜਿਸ ਦੀ ਕੀ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਵੀਡੀਓ ਵੀ ਬਣਾ ਲਈ ਗਈ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਵੱਲੋਂ ਇਸ ਝਗੜੇ ਨੂੰ ਸ਼ਾਂਤ ਕਰਵਾਇਆ ਗਿਆ। ਮੇਰਾ ਨਾਮ ਭਇਅੰਚੂ ਹੈਗਾ ਜੀ। ਉਹ ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਤੁਹਾਨੂੰ ਨਿਕਲਿਆ ਹੀ ਆਂ। ਠੀਕ ਹੈ ਤੇ ਮੈਂ ਸਿੱਧਾ ਜਾਣਾ ਸਟੇਟ ਇਹਨਾਂ ਦੀ ਨਾਲ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਤੇ ਨਾਲ ਰਾਈਟ ਹੈਂਡ ਸਾਈਡ ਦਾ ਹੈਗਾ। ਠੀਕ ਹੈ ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ। ਇਹ ਆਪਸ ਵਿੱਚ ਗਾਣੇ-ਗੂਣੇ ਲਾ ਕੇ ਗੱਲਾਂ ਕਰਦੇ ਜਾ ਰਿਹਾ। ਮੈਂ ਰਾਈਟ ਸਾਈਡ ਵੇਖਦੇ ਪਿਆ ਨਾਲ ਲੈਫਟ ਸਾਈਡ ਵੇਖਦੇ ਪਿਆ ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾਰੀ। ਜਿਹਰਾਂ ਨੂੰ ਖਿਲਾੜ ਕੇ ਪੁੱਛਿਆ ਚਾਰੋਂ ਜਣ ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ ਮੈਂ ਟੀਵਾ ਤੇ ਸੀ ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ ਬਾਹਰ ਦੇ ਹੋ ਗਿਆ ਤੇ ਆ ਕੇ ਲੜਾਈ ਕਰ ਰਿਹਾ ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਹੈ ਕਿ ਵੈਪਨ ਹੈਗਾ ਜੀ ਤੁਹਾਡੇ ਕੋਲ ਨਹੀਂ ਨਹੀਂ ਵੈਪਨ ਇਹਨਾਂ ਚੋਂ ਇੱਕ ਜਾਨੇ ਨੇ ਗੱਲ ਕੀਤੀ ਕਿ ਕਿ ਤਰਾ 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 ਮੈਂ ਕਾ ਕੱਢ ਲਓ ਫਿਰ ਮੈਂ ਇੱਥੇ ਹੀ ਆਗਾ ਫਿਰ ਇਹਨਾਂ ਨੇ ਚਾਰ ਜਾੜੇ ਪਏ ਆ ਉਧਰੋਂ ਮੇਰੇ ਭਰਾ ਆ ਗਏ ਫਿਰ ਤੁਹਾਡੀ ਦੁਕਾਨ ਕਿੱਥੇ ਹੈਗੀ ਮੇਰੀ ਦੁਕਾਨ ਨੈਰੀ ਸ਼ੋਪਿੰਗ ਪਲੈਕਸ ਹੈ ਸਾਡਾ ਏਅਰ ਟਿਕਟਾਂ ਦਾ ਟੂਰ ਐਂਡ ਟਰੈਵਲ ਦਾ ਕੰਮ ਹੈ ਤੁਸੀਂ ਕਿਹਦੇ ਵੀ ਕਿ ਮੇਰੀ ਜੜੀ ਇੱਥੇ ਹੁੰਦੀ ਕੋਈ ਡੈਕਸ਼ਨ ਨਹੀਂ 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 ਮੈਂ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੋਂ ਹੋ ਕੇ ਗੱਲ ਕਰਦੇ ਹਾਂ ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ ਹੋਣੇ ਤੇ ਉਹਨੂੰ ਮੇਰੇ ਭਰਾ ਆ ਗਏ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ ਬਸ ਇੰਨੀ ਨਹੀਂ ਨਹੀਂ ਇਹਨਾਂ ਕੋ ਇੱਕ ਅੱਦੇ ਕੋ ਕਿਰਚਾ ਗਈ ਸੀ ਮੈਂ ਫੜੀ ਆ ਪਤਾ ਨਹੀਂ ਹੋਣੇ ਇੱਕ ਇੱਕ ਨਾਲ ਮੰਗ ਆਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬੰਦੀ ਕਾਰਵਾਈ ਇਹਨਾਂ ਦੀ ਕਾਗਜ਼ੀ ਵੇਖੇ ਜਾਣ ਇਹਨਾਂ ਕੋ ਪੂਰੇ ਹੈ ਫਿਰ ਇਹਨਾਂ ਦਾ ਜੋ ਵੀ ਬੰਦਾ ਆ ਆਪਣੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ ਉਹ ਆਪੇ ਕਾਰਵਾਈ ਕਰਨਗੇ। ਜੇ ਬਾਦ ਗੁਜਰੀ ਹੋਈ ਸਾਈਡ ਤੇ ਆਏ ਐਕਟਿਵਾਈਡਰ ਮਰੀ ਆ ਆ ਕੇ ਕਹਿੰਦਾ ਤੂੰ ਸਿਹਾਨਾ ਨਹੀਂ ਚਲਾਣਾ ਮੈਂ ਵੀ ਹੈੱਡਫੋਨ ਲਾਇਆ ਹੋਈ ਸੀ ਮੁੰਡੇ ਨੇ ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਇਆ ਮੇਰੇ ਤੋਂ ਆ ਵੀ ਹੈਗਾ ਜੀ ਦੱਸੋ ਕੀ ਹੈ ਗੱਲ ਤੁਹਾਡੀ ਆਏ ਦੀ ਗਨ ਵਿਖਾਉਂਦਾ ਕਹਿੰਦਾ ਮੇਰੇ ਤੋਂ ਆ ਵੀ ਹੈਗਾ ਮੈਂ ਕਿੱਥੇ ਘੜਦੇ ਵਿਖਾਦੇ ਨਾਲ ਪੁਲਿਸ ਵਾਲੇ ਇੱਥੇ ਮੈਂ ਕਹਿੰਦਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ ਕਹਿੰਦਾ ਮੇਰਾ ਪਿਓ ਇੱਥੇ ਵੇਖ ਲਾਂਗੇ ਜੋ ਵੇਖ ਹੋਣਾ ਇਹ ਨਹੀਂ ਗੱਲ ਮੁੰਡੇ ਦੀ ਨਾਲ ਇਹ ਵੀ ਭਾਈ ਖਲੋ ਨਾਲ ਸਾਰੇ ਆ ਗਏ ਇਹਨਾਂ ਭਾਈ ਨੇ ਦੇਖਿਆ ਗੱਡੀ ਵੱਜੀ ਨਹੀਂ ਆ ਵੱਜੀ ਵੀ ਨਹੀਂ ਗੱਡੀ ਇਹ ਆ ਕੇ ਸਾਈਡ ਤੋਂ ਉਤਰ ਆ ਕੇ ਕਹਿੰਦਾ ਬਾਹਰ ਨਿਕਲ ਲਾ ਦੱਸੋ ਵੱਜੀ ਵੀ ਨਹੀਂ ਗੱਡੀ ਮੈਂ ਕਿਹਾ ਇੱਥੇ ਇਹਦੇ ਕੈਮਰੇ ਲੱਗੇ ਆ ਬਿਲਕੁਲ ਨਿਕਲੇ ਦੇ ਕੈਮਰੇ ਨਿਕਲਦੇ ਕਢਵਾ ਲੈਣੇ ਆ ਤੁਸੀਂ ਕਿਦੇ ਦੇਹੀ ਹੋ ਕਿਤੇ ਨਹੀਂ ਅਹੀਂ ਗਾਰ ਤੇ ਸੀ ਭਾਜੀ ਆ ਸਾਈਡ ਉਹ ਸਕੂਟੀ ਦੇ ਪਿੱਛੋਂ ਆਇਆ ਚੰਨ ਕੀ ਚਲੇ ਗਿਆ ਆ ਦੇਖੋ ਉਹ ਜਾਣ ਦਾ ਉਹਨੇ ਉਹਨਾਂ ਨੇ ਭਾਈ ਉਹਨਾਂ ਨੇ ਦੇਖੋ ਜੋ ਹੋਣਾ ਚਾਹੀਦਾ ਦੇਖੋ ਜੇ ਇਹ ਥੋੜਨਾ ਹੋਏਗਾ ਕਿ ਪੁਲਿਸ ਵਾਲੇ ਕਹਿੰਦੇ ਮੇਰੇ ਪਿਓ ਦੀ ਦੁਕਾਨ ਇੱਥੇ ਉਹ ਕੱਲਾ ਹੀ ਬਾਅਦ ਚ ਕੋਈ ਆਇਆ ਯਾਰ ਸਤੀ ਆ ਯਾਰ ਸਤੀ ਆਏ ਦੋ ਜਣੇ ਬਾਤੋਂ ਹੋਰ ਪਤਾ ਹੀ ਨਹੀਂ ਮੈਂ ਪੁੱਛਦਾ ਇਹਨਾਂ ਨੂੰ ਕਿਹਦਾ ਇਹ ਕਿਹੜੀ ਜਗ੍ਹਾ ਇਹ ਲਾਂਸ ਰੋਡ ਆ ਇੱਥੇ ਲੜਦਾ ਪਿਆ ਸੀ ਕੋਈ ਹਾਂਜੀ ਕਿਹਦੇ ਪੁੱਛੀ ਲੜਦਾ ਪਿਆ ਕੋਈ ਇਹ ਨਾ ਕਿਹਨੇ ਕਾਰ ਵਾਲੇ ਨਾ ਐਕਟਵਾ ਟੱਚ ਹੋ ਗਈ ਆ ਹਾਂਜੀ ਉਹਦੇ ਕਰਕੇ ਆ ਕੋਈ ਵੇਖਦੇ ਆ ਨਾ ਪੁੱਛਦੇ ਕੀ ਗੱਲ ਜਖਮੀ ਨਹੀਂ ਹੋਇਆ ਨਹੀਂ ਜਖਮੀ ਨਹੀਂ ਦੋ ਜਣੇ ਲੜਦੇ ਪਏ ਸੀ ਦੋ ਜਣੇ ਲੜਦੇ ਪਏ ਸੀ